ਬੜੀ ਧਿਆਨ ਦੇ ਨਾਲ ਸੁਣਿਓ। ਪਿਛਲੇ ਦਿਨੀਂ, ਪਿਛਲੇ 2-3 ਦਿਨਾਂ ਦੇ ਵਿੱਚ ਆਪਾਂ ਪੰਜਾਬ ਤੋਂ ਖਬਰਾਂ ਆਈਆਂ ਸਾਡੇ ਲਈ, ਸਾਡੀ ਖੇਡ ਕਬੱਡੀ ਦੇ ਦੋ ਖਿਡਾਰੀ ਜੀਤ ਕੋਟਲੀ, ਉਹ ਚਾਰਾਂ ਭੈਣਾਂ ਦਾ ਕੱਲਾ ਭਰਾ ਸੀ ਤੇ ਦੋ ਛੋਟੇ ਛੋਟੇ ਬੱਚੇ ਆ। ਤੇ ਬਦਕਿਸਮਤੀ ਇਹ ਆ ਵੀ ਮਾਤਾ ਜੀ ਉਹਦੀ ਉਹਨੂੰ 7 ਸਾਲ ਦੀ ਉਮਰ ਦੇ ਵਿੱਚ ਛੱਡ ਕੇ ਇਸ ਦੁਨੀਆ ਤੋਂ ਚਲੇ ਗਏ ਸਨ ਔਰ ਬਾਪ ਨੇ ਪਾਲਿਆ। ਹੁਣ ਥੋੜ੍ਹਾ ਬਹੁਤਾ ਸੁੱਖ ਦੇਣ ਦਾ ਟਾਈਮ ਆਇਆ ਸੀਗਾ ਤੇ ਮੇਰੇ ਵੀਰੋ, ਉਸ ਭਰਾ ਦੀ ਡੈਥ ਹੋ ਗਈ। ਔਰ ਉਸ ਤੋਂ ਬਾਅਦ ਇੱਕ ਕੱਲ੍ਹ ਖਬਰ ਆਈ ਬਿੱਟੂ ਬਲਿਆਲ ਦੀ। ਬਿੱਟੂ ਬਲਿਆਲ ਨਾਲ ਸਾਡੇ ਕਬੱਡੀ ਫੈਡਰੇਸ਼ਨ ਆਫ newzealand ਦਾ ਵਾਅਦਾ ਸੀਗਾ ਵੀ ਜਿਹੜਾ ਵਰਲਡ ਕੱਪ ਆਉਣਾ 7 ਦਸੰਬਰ ਨੂੰ, ਉਹਦੇ ਤੇ ਤੈਨੂੰ ਬੁਲਾਉਣਾ ਸੀ, ਉਹਦੇ ਪੇਪਰ ਵੀ ਮੰਗਵਾਏ ਹੋਏ ਸੀ, ਪਰ ਬਦਕਿਸਮਤੀ ਦੇ ਨਾਲ ਉਸ ਭਰਾ ਦੀ ਵੀ ਡੈਥ ਹੋਈ। ਔਰ ਉਦੋਂ ਵੱਡੀ ਬਦਕਿਸਮਤੀ ਇਹ ਰਹੀ ਵੀ ਉਹਦੇ ਬਚਪਨ ਦੇ ਵਿੱਚ ਹੀ ਮਾਂ-ਬਾਪ ਚਲੇ ਗਏ, ਇੱਕ ਭੈਣ ਆ ਤੇ ਇੱਕ ਉਹਦੀ ਵਾਈਫ ਰਹਿ ਗਈ। ਦੋਨੋਂ ਪਰਿਵਾਰ ਬਹੁਤ ਮਜਬੂਰ ਆ ਤੇ ਸਾਡੀ ਇਹ ਸੋਚ ਆ ਵੀ ਆਪਾਂ ਸਾਰੇ ਰਲ ਮਿਲ ਕੇ ਜਿੰਨਾ ਕੁ ਵੀ ਇੱਥੇ ਤਿਲ ਫੁੱਲ ਹੁੰਦਾ, ਆਪਾਂ ਸਾਰੇ ਇਕੱਠੇ ਕਰੀਏ। ਕੋਈ 5 ਦਿੰਦਾ, ਕੋਈ 10 ਦਿੰਦਾ, ਕੋਈ 100 ਦਿੰਦਾ, ਕੋਈ 50 ਦਿੰਦਾ, ਔਰ ਉਹਨਾਂ ਦੇ ਦੋਨਾਂ ਪਰਿਵਾਰਾਂ ਨੂੰ ਆਪਾਂ ਜਾਣੀ ਕਿ ਜਿੰਨੀ ਕੁ ਵੀ ਹੋ ਸਕੇ ਆਪਣੇ ਵੱਲੋਂ ਆਪਾਂ ਉਹ ਹੈਲਪ ਕਰੀਏ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਅੱਜ ਉਹਨਾਂ ਪਰਿਵਾਰਾਂ ਤੇ ਦੁੱਖ ਦੀ ਘੜੀ ਆ, ਕਿਉਂਕਿ ਪਿੱਛੇ ਜੀਤ ਕੋਟਲੀ ਦੇ ਛੋਟੇ ਛੋਟੇ ਬੱਚੇ ਨੇ ਔਰ ਦੂਜੇ ਪਾਸੇ ਬਿੱਟੂ ਬਲਿਆਲ ਵੱਲ ਦੇਖੀਏ ਤਾਂ ਉਹਦੀ ਵਾਈਫ ਵਿਚਾਰੀ ਬੜੀ ਛੋਟੀ ਉਮਰ ਦੀ, ਹਜੇ ਭੈਣ ਸਾਡੀ ਬਿਲਕੁਲ ਮੁਟਿਆਰ ਆ, ਕਿਉਂਕਿ ਬਿੱਟੂ ਦੀ ਆਪ ਉਮਰ ਬਹੁਤ ਛੋਟੀ ਸੀ। ਆਪਾਂ ਜਿੰਨੀ ਕੁ ਵੀ ਸਪੋਰਟ, ਦੇਖੋ, ਉਹਨਾਂ ਨੂੰ ਤੇ ਆਪਾਂ ਮੋੜ ਕੇ ਨਹੀਂ ਲੈ ਕੇ ਆ ਸਕਦੇ, ਪਰ ਪਿੱਛੇ ਜਿਹੜੀ ਫਾਈਨੈਂਸ਼ੀਅਲ ਸਪੋਰਟ ਹੁੰਦੀ ਆ ਪਰਿਵਾਰਾਂ ਦੀ, ਉਹ ਆਪਾਂ ਹਮੇਸ਼ਾ ਹੀ ਪੰਜਾਬੀਆਂ ਨੂੰ ਜਿਹੜਾ ਮੇਰੇ ਵੀਰੋ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੋ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ ਹੋਇਆ ਵੀ ਮਾੜੇ ਨਾਲ ਖੜਨ ਦਾ, ਉਹ ਕਨਸੈਪਟ ਅੱਜ ਫੇਰ ਸਾਡੇ ਸਾਹਮਣੇ ਆਇਆ ਖੜ੍ਹਾ, ਸਾਹਮਣੇ ਆਇਆ ਖੜ੍ਹਾ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਡੇ ਫੈਡਰੇਸ਼ਨ ਦੇ ਸਤਿਕਾਰਤ ਸੱਜਣਾਂ ਨੂੰ ਵੀ ਪੰਜ ਚਾਰ ਸੱਜਣ ਆਪਾਂ ਇਕੱਠੇ ਹੋ ਕੇ ਜਿਹੜਾ ਉਹ ਉਹਨਾਂ ਦੋਨੋਂ ਪਲੇਅਰਾਂ ਦੇ ਲਈ ਮਾਇਆ ਜਿਹੜੀ ਉਹ ਇਕੱਤਰ ਕਰੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਉਹਨਾਂ ਦੀ ਜਿਹੜੀ ਸਪੋਰਟ ਕਰ ਸਕੀਏ। ਅੱਜ ਵੀ ਟੀਪੂਕੀ ਦੇ ਮੇਲੇ ਤੋਂ ਆਪਣਾ ਫਰਜ਼ ਬਣਦਾ ਵੀ ਆਪਾਂ ਜਿੰਨਾ ਕੁ ਵੀ ਹੋ ਸਕੀਏ ਉਹ ਆਪਾਂ ਜ਼ਰੂਰ ਕਰੀਏ। ਹੇਸਟਿੰਗ ਵਾਲੇ, ਉਹਨਾਂ ਨੂੰ ਬੇਨਤੀ ਹੈ, ਰਾਜਨ ਜੀ, ਦੋ ਤਿੰਨ ਬੰਦੇ ਸੱਜਣ ਹੋ ਜਾਓ ਸਾਰੇ ਮੇਰੇ ਭਰਾ। ਜੀਵਨ ਸਿੰਘ ਜੀ ਹੇਸਟਿੰਗ, ਸੋ ਪਲੀਜ਼ ਚਰਨਜੀਤ ਸਿੰਘ ਜੀ ਹੇਸਟਿੰਗ, ਉਹ ਵੀ ਆ ਕੇ, ਦਰਸ਼ਨ ਭਾਈ, 2 ਕੁ ਮਿੰਟ ਹੀ ਦਿਓ, ਕੇਰਾਂ ਆਪਾਂ ਪੈਸੇ ਇਕੱਤਰ ਕਰਨ ਲੱਗ ਜਾਈਏ, ਫਿਰ ਆਪਾਂ ਇੱਧਰ ਇੱਧਰ ਨਾਲ ਦੀ ਨਾਲ ਹੀ ਆਪਾਂ ਸਾਰਾ। ਬੇਨਤੀ ਆ ਹੱਥ ਬੰਨ੍ਹ ਕੇ, ਹਰ ਇੱਕ ਬੰਦਾ।
ਹੈਪੀ ਕੰਗ ਕਹਿੰਦਾ ਮੇਰੇ ਵੱਲੋਂ 200 ਡਾਲਰ ਕਰ ਦਿਓ ਜੀ।
ਐ ਆਓ, ਐ ਸਵਾਦ ਆਉਣਾ ਵੀ ਮੇਰੇ ਵੱਲੋਂ ਇੰਨੇ ਤੇ ਮੇਰੇ ਵੱਲੋਂ ਇੰਨੇ। ਦੋ ਮਜਬੂਰ ਪਰਿਵਾਰਾਂ ਦੇ ਲਈ ਬੇਨਤੀ ਕਰ ਰਹੇ ਆ ਔਰ ਉਹਨਾਂ ਦੇ ਬੱਚਿਆਂ ਲਈ ਬੇਨਤੀ ਕਰ ਰਹੇ ਆ। ਹਰ ਇੱਕ ਬੰਦਾ, ਹਰ ਇੱਕ ਇਨਸਾਨ ਚਾਹੁੰਦਾ ਵੀ ਮੈਂ ਦਿਨ ਦੇ ਵਿੱਚ ਇੱਕ ਚੰਗਾ ਕੰਮ ਜ਼ਰੂਰ ਕਰਾਂ, ਪਰ ਮੈਂ ਨਹੀਂ ਮੰਨਦਾ ਯਾਰ, ਇਹ ਜੀਤ ਕੋਟਲੀ ਦੇ ਉਹਨਾਂ ਦੇ ਸਿਰ ਤੇ ਬਾਪ ਦਾ ਸਾਇਆ ਨਹੀਂ ਰਿਹਾ ਔਰ ਇੱਕ ਸਾਡੀ ਭੈਣ ਜੀ ਦੇ ਸਿਰ ਤੋਂ ਮੇਰੇ ਵੀਰੋ ਉਹਦੇ ਹਸਬੈਂਡ ਦਾ ਸਾਇਆ ਚਲਿਆ ਗਿਆ ਤੇ ਸਾਡਾ ਫਰਜ਼ ਬਣਦਾ, ਗੇੜਾ ਦੇ ਰਹੇ ਆ, ਜਿੰਨਾ ਵੀ ਤੁਹਾਡੇ ਤੋਂ ਚਾਹੇ 1 ਡਾਲਰ ਪਾਇਓ, ਪਰ ਜ਼ਰੂਰ ਯੋਗਦਾਨ ਪਾਇਓ, ਤੁਹਾਡਾ ਬੜਾ ਸਤਿਕਾਰ ਹੋਊਗਾ, ਤੁਹਾਡੇ ਬੜੇ ਰਿਣੀ ਹੋਵਾਂਗੇ।
ਉਧਰ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਬਲਜੀਤ ਬਾਧ ਜੀ, ਸੈਕਸੁਅਰੀ ਡੀ ਬੁੱਕੀ, ਉਹਨਾਂ ਦੇ ਵੱਲੋਂ ਵੀ 200 ਡਾਲਰ ਜਿਹੜਾ ਆ ਗਿਆ ਹੈ। ਬਹੁਤ ਬਹੁਤ ਧੰਨਵਾਦ ਹੈ ਸਾਰੀ ਸੰਗਤ ਦਾ। ਉਹਨਾਂ ਦੋਨੇ ਪਰਿਵਾਰਾਂ ਦੀ ਆਪਾਂ ਮਦਦ ਕਰਨੀ ਹੈ। ਹੋ ਰਹੀ ਸੀ, ਰੁਪਿੰਦਰ ਬਾਈ ਨੇ ਉਦੋਂ ਵੀ ਅਨਾਉਂਸਮੈਂਟ ਕੀਤੀ ਵੀ ਆਪਾਂ ਜੀਤ ਤੂੰ ਤਗੜਾ ਖੇਡਿਆ, ਟਾਈਮ ਟਾਈਮ ਦੀ ਗੱਲ ਹੁੰਦੀ ਹੈ ਵੀ ਆਪਾਂ ਤੇਰੇ ਲਈ ਥੋੜੀ ਮਦਦ ਇਕੱਠੀ ਕਰ ਲਈਏ। ਗੂਗਲ ਪੇ ਦਾ ਜ਼ਮਾਨਾ ਇੰਡੀਆ ਦੇ ਵਿੱਚ ਵੀ। ਉਹ ਪਲੇਅਰ ਦੁਨੀਆ ਦਾ ਸਟਾਰ ਸੀ ਤੇ ਹੁਣ ਉਹ ਦੁਨੀਆ ਤੋਂ ਚਲਾ ਗਿਆ ਤੇ ਸਟਾਰ ਹੀ ਰਹਿਣਾ ਹੈ। ਤੇ ਜਦੋਂ ਜੀਤ ਨੂੰ ਪੁੱਛਿਆ ਵੀ ਤੂੰ ਗੂਗਲ ਪੇ ਦਾ ਨੰਬਰ ਹੀ ਦੇ ਦੇ, ਤੇ ਜੀਤ ਕੋਟਲੀ ਕਹਿੰਦਾ ਬਾਈ ਆਪਾਂ ਇਹ ਸਭ ਕੁਝ ਕਦੇ ਚਲਾਇਆ ਹੀ ਨਹੀਂ। ਦੁਨੀਆ ਦਾ ਸਟਾਰ ਸੀ ਪਰ ਇੰਨਾ ਕੁ ਸਧਾਰਨ ਪਰਿਵਾਰ ਤੋਂ ਸੀਗਾ ਵੀ ਕਦੇ ਇਹ ਚੀਜ਼ਾਂ ਵੀ ਉਹਨੇ ਯੂਜ਼ ਨਹੀਂ ਕੀਤੀਆਂ ਸੀ। ਇਸ ਕਰਕੇ ਉਸ ਪਰਿਵਾਰ ਦੀ ਆਪਾਂ ਵੱਧ ਤੋਂ ਵੱਧ ਮਦਦ ਕਰਨੀ ਹੈ, ਦੋਨੇ ਪਰਿਵਾਰਾਂ ਦੀ। ਪੁਰੀਆ ਸਾਰੇ ਭਰਾਵਾਂ ਵੱਲੋਂ ਪਿੰਦੇ ਭਾਜੀ ਇੱਕ ਕਿ ਦੋ ਕਰ ਦਈਏ, 2 ਲੱਖ ਰੁਪਈਆ, ਜਾਣੀ ਕਿ 1-1 ਲੱਖ ਦੋਨੇ ਪਰਿਵਾਰਾਂ ਦੇ ਲਈ। ਇੱਕ ਵਾਰ ਤਾੜੀਆਂ ਜ਼ੋਰਦਾਰ ਮਾਰ ਦਿਓ,
ਜ਼ੋਰਦਾਰ ਮਾਰ ਦਿਓ। ਆਜ਼ਾਦ ਕਬੱਡੀ ਕਲੱਬ ਆਕਲੈਂਡ ਵੱਲੋਂ ਲੱਖ ਲੱਖ ਰੁਪਈਆ ਦੋਨੋਂ ਪਰਿਵਾਰਾਂ ਦੇ ਲਈ ਹੈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਸਾਰਿਆਂ ਨੂੰ ਬੇਨਤੀ ਹੈ, ਬਾਰ-ਬਾਰ ਕਹਿਣ ਦੀ ਲੋੜ ਨਾ ਪਵੇ, ਜਿੰਨੀ ਤੁਹਾਡੀ ਇੱਛਾ, ਜਿੰਨੀ ਤੁਹਾਡੀ ਸ਼ਰਧਾ, ਉਹ ਸਾਰੇ ਆਪੋ ਆਪਣੀ ਜੇਬ ਦੇ ਵਿੱਚੋਂ ਪਹਿਲਾਂ ਹੀ ਕੱਢ ਕੇ ਰੱਖ ਲਓ ਤਾਂ ਕਿ ਆਪਾਂ ਸਮਾਂ ਨਾ ਖਰਾਬ ਹੋਵੇ। ਹੱਥ ਬੰਨ੍ਹ ਕੇ ਬੇਨਤੀ ਹੈ, ਸਾਰੇ ਵੀਰ ਆ ਰਹੇ ਆ, ਮੈਂ ਕਹਿੰਦਾ ਵੀ ਆਪਾਂ ਜਿੰਨਾ ਕੁ ਵੀ ਹੋ ਸਕੇ ਓਨਾ ਕੁ ਵੱਧ ਯੋਗਦਾਨ ਪਾ ਕੇ ਇਹਨਾਂ ਪਰਿਵਾਰਾਂ ਦੇ ਨਾਲ ਆਪਾਂ ਖੜੀਏ ਤਾਂ ਕਿ ਉਹ ਵੀ ਕੱਲ ਨੂੰ ਇਹ ਨਾ ਕਹਿਣ ਯਾਰ ਵੀ ਸਾਡੇ ਨਾਲ ਪਿੱਛੋਂ ਕੋਈ ਖੜਿਆ ਹੀ ਨਹੀਂ ਕਬੱਡੀ ਵਾਲਾ ਜਾਂ ਕੋਈ ਵੀ ਦਰਸ਼ਕ। ਸਾਡਾ ਫਰਜ਼ ਬਣਦਾ, ਉਹਨਾਂ ਨੂੰ ਅਸੀਂ ਮੋੜ ਕੇ ਨਹੀਂ ਲੈ ਕੇ ਆ ਸਕਦੇ, ਪਰ ਇੰਨਾ ਕੁ ਅਸੀਂ ਜ਼ਰੂਰ ਕਰ ਸਕਦੇ ਹਾਂ ਵੀ ਫਾਈਨੈਂਸ਼ੀਅਲੀ ਸਪੋਰਟ, ਤਾਂ ਕਿ ਬੱਚਿਆਂ ਦੀ ਆਉਣ ਵਾਲੇ ਸਮੇਂ 'ਚ ਪੜ੍ਹਾਈ ਚੰਗੀ ਹੋ ਜੇ ਔਰ ਪਰਿਵਾਰ ਦਾ ਰੁਜ਼ਗਾਰ ਚੱਲ ਪਏ। ਔਰ ਜਿਹੜੀ ਭੈਣ ਸਾਡੀ ਮੇਰੇ ਵੀਰੋ ਬਿਲਕੁਲ ਹੀ ਉਹਦਾ ਤਾਂ ਕੁਛ ਨਹੀਂ ਰਿਹਾ, ਉਹਦਾ ਵੀ ਕੋਈ ਜ਼ਿੰਦਗੀ 'ਚ ਮਾੜਾ ਮੋਟਾ ਬਣ ਜੇ, ਇੰਨੀ ਕੁ ਆਪਣੀ ਸੋਚ ਆ। ਸੋ ਸਾਰਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਵੱਧ ਚੜ੍ਹ ਕੇ ਜਿੰਨਾ ਵੀ ਹੋ ਸਕੇ। ਲੱਖ ਰੁਪਈਆ ਜੀਤ ਦੇ ਪਰਿਵਾਰ ਨੂੰ, ਲੱਖ ਰੁਪਈਆ ਬਿੱਟੂ ਬਲਿਆਲ ਦੇ ਪਰਿਵਾਰ ਨੂੰ ਗੋਪਾ ਬੈਂਸ ਮਾਨਕ ਢੇਰੀ ਤੇ ਬਬਲੂ ਕੁਰੂਕਸ਼ੇਤਰ ਵੱਲੋਂ ਜੀ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਬਹੁਤ ਬਹੁਤ ਧੰਨਵਾਦ ਕਰਦੇ ਆ। ਲੱਖ ਲੱਖ ਰੁਪਇਆ ਦੋਨੋਂ ਪਰਿਵਾਰਾਂ ਦੇ ਲਈ ਬਬਲੂ ਕੁਰੂਕਸ਼ੇਤਰ ਦੇ ਨਾਲ ਸਾਡੇ ਵੀਰ ਗੋਪਾ ਬੈਂਸ ਜੀ ਮਾਨਕ ਢੇਰੀ, ਇਹਨਾਂ ਵੱਲੋਂ ਆਇਆ ਜੀ। ਬਹੁਤ ਬਹੁਤ ਧੰਨਵਾਦ। ਨਿਤਨ ਤੇ ਬੀਤ ਵੀਰ, ਨਿਤਨ ਤੇ ਬੀਤ ਵੀਰ ਹੋਣਾਂ ਵੱਲੋਂ ਦੋਨੋਂ ਪਰਿਵਾਰਾਂ ਦੇ ਲਈ 25-25 ਹਜ਼ਾਰ ਰੁਪਇਆ ਆਇਆ ਜੀ। ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਇਹਨਾਂ ਭਰਾਵਾਂ ਦਾ। ਬਹੁਤ ਬਹੁਤ ਧੰਨਵਾਦ ਆ। ਨਿਤਨ ਤੇ ਬੀਤ ਹੋਣਾਂ ਵੱਲੋਂ 25-25 ਹਜ਼ਾਰ ਆ। ਆਜ਼ਾਦ ਕਲੱਬ ਆਊਕਲੈਂਡ ਵੱਲੋਂ 1-1 ਲੱਖ ਰੁਪਇਆ ਦੋਨੋਂ ਪਰਿਵਾਰਾਂ ਦੇ ਲਈ ਤੇ ਗੋਪਾ ਬੈਂਸ ਤੇ ਬਬਲੂ ਕੁਰੂਕਸ਼ੇਤਰ ਵੱਲੋਂ ਵੀ ਲੱਖ ਲੱਖ ਰੁਪਇਆ ਦੋਨੋਂ ਪਰਿਵਾਰਾਂ ਦੇ ਲਈ ਆ। ਤੇ ਬਾਕੀ ਸੰਗਤ ਦੇ ਵਿੱਚ ਗੇੜਾ ਦਿੱਤਾ ਜਾ ਰਿਹਾ, ਵੱਧ ਚੜ੍ਹ ਕੇ ਸਹਿਯੋਗ ਕਰਿਓ ਜੀ। ਬਾਅਦ ਚ ਤੁਹਾਨੂੰ ਦੱਸਾਂਗੇ ਵੀ ਕਿੰਨੀ ਮਾਇਆ ਜਿਹੜੀ ਇਕੱਤਰ ਹੋਈ ਆ। ਕੱਲੇ ਕੱਲੇ ਪੈਸੇ ਦਾ ਹਿਸਾਬ ਕਿਤਾਬ ਜਿਹੜਾ ਅਸੀਂ ਤੁਹਾਨੂੰ ਦੱਸਾਂਗੇ ਤੇ ਜਦੋਂ ਵੀ ਪਰਿਵਾਰਾਂ ਤੱਕ ਪਹੁੰਚੂਗਾ, ਇਹ ਵੰਡ ਕੇ ਪਹੁੰਚੂਗਾ ਜੀ। ਇਹ ਨਹੀਂ ਗਾ ਵੀ ਇੱਕ ਪਰਿਵਾਰ ਨੂੰ, ਦੋਨੋਂ ਪਰਿਵਾਰਾਂ ਨੂੰ ਸਾਂਝੇ ਤੌਰ ਤੇ ਜਾਊਗਾ ਜੀ। Thank you. ਜਿਹੜੇ ਆਪਾਂ ਪੈਸੇ ਇਕੱਠੇ ਕੀਤੇ ਆ, ਕੰਗ ਕਿੰਨੇ ਸੀ? 6900 ਡਾਲਰ। ਕੰਗ 100 ਤੂੰ ਪਾ ਦੇ, ਤੇਰੇ ਤੋਂ ਤਾਂ ਵੱਧ ਪਵਾਉਣੇ ਆ, ਪਰ ਕੋਈ ਨਹੀਂ, ਕੇਰਾਂ ਇਹਦੇ 'ਚ 100 ਪਾ ਦੀਂ। 6000 ਡਾਲਰ ਤੇ ਲੱਖ ਲੱਖ ਰੁਪਈਆ ਮੇਰੇ ਵੀਰੋ ਜਿਹੜਾ ਗੋਪੇ ਹੋਣਾਂ ਨੇ ਬੋਲਿਆ ਹੈ। ਬਿੱਲੂ ਕੰਗ ਜੀ ਕਹਿੰਦੇ ਵੀ ਹੁਣ ਬਿੱਲੂ ਜੀ 50 ਹੋਰ ਕੱਢੋ, ਇਦਾਂ ਸਵਾਦ ਨਾ ਆਵੇ, ਖਰਾਬ ਹੋ ਜੇ। ਹੁਣ 50 ਦੀ ਹੋਰ ਕਮੀ ਹੈ, ਸੋ ਕਰੋ ਮਾਣ ਤਾਣ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ thank you. ਲਓ ਜੀ, 6000 ਹੋ ਗਿਆ, ਬਹੁਤ ਮਿਹਰਬਾਨੀ। 7000 ਡਾਲਰ ਹੋ ਗਿਆ ਜੀ ਜੀਤ ਕੋਟਲੀ ਤੇ ਨਾਲ ਬਿੱਟੂ ਬਲਿਆਲ ਦੇ ਪਰਿਵਾਰ ਦੇ ਲਈ 7000 ਡਾਲਰ। ਇਹ ਕੈਸ਼ ਹੋਇਆ, ਇਹ ਕੈਸ਼ ਹੋਇਆ। ਤੇ ਬਾਕੀ ਜਿਹੜੇ ਆਜ਼ਾਦ ਵਾਲਿਆਂ ਨੇ ਬੋਲੇ ਲੱਖ ਲੱਖ, ਉਹ ਵੱਖਰਾ, ਲੱਖ ਲੱਖ ਬਬਲੂ ਹੋਣਾਂ, ਗੋਪੇ ਬੈਂਸ ਹੋਣਾਂ ਨੇ ਬੋਲਿਆ ਉਹ ਵੱਖਰਾ, ਤੇ ਬਾਕੀ 25-25 ਹਜ਼ਾਰ ਭਾਜੀ ਹੋਣਾਂ ਨੇ, ਬੀਤ ਹੋਣਾਂ ਨੇ ਬੋਲਿਆ ਉਹ ਵੱਖਰਾ। ਸੋ ਮੇਰਾ ਖਿਆਲ ਹੈ ਵੀ ਇਹ ਸਾਰੀ ਰਕਮ 10,000 ਦੇ ਕਰੀਬ ਹੋ ਜਾਣੀ ਆ। ਬਹੁਤ ਬਹੁਤ ਧੰਨਵਾਦ, 10 ਤੋਂ ਟੱਪ ਹੀ ਜਾਣਾ ਕੰਮ।
ਬਹੁਤ ਬਹੁਤ ਧੰਨਵਾਦ।